ਮੇਰੀ ਜ਼ਿੰਦਗੀ ਦੇ ਵਿੱਚ ਮੇਰੀ ਇੰਟਰੋਗੇਸ਼ਨ ਬਹੁਤ ਹੋਈ ਹੈ ਹਰ ਕਦੇ ਕਦੇ ਨਹੀਂ ਕਦੇ ਵੀ ਨਹੀਂ ਪ੍ਰੈਸ ਨੇ ਮੇਰੀ ਇੰਟਰੋਗੇਸ਼ਨ ਨਹੀਂ ਕੀਤੀ ਹੈਗੀ ਉਹ ਜਿਹੜੀ ਲਾਈਟ ਮੇਰੇ ਉੱਤੇ ਪੈ ਰਹੀ ਹੈ ਨਾ ਉਹ ਪੂਰਾ ਸਾਲ ਭਾਗਨਪੁਰ ਜੇਲ੍ਹ ਪਰਪੁਰ ਜੇਲ੍ਹ ਦੇ ਵਿੱਚ ਮੇਰੀ ਅੱਖਾਂ ਦੇ ਵਿੱਚ ਹੋਰ ਜਾਈਟ ਪਾਉਂਦੇ ਰਹੇ ਆ ਹੁਣ ਜੇ ਕਿਰਪਾ ਕਰੋਗੇ ਕਿ ਉਹਨੂੰ ਬੁਝਾ ਦੋਗੇ ਫਿਰ ਮੈਂ ਤੁਹਾਡੇ ਨਾਲ ਬਹੁਤ ਸੋਹਣੀ ਤਰ੍ਹਾਂ ਗੱਲ ਕਰਾਂਗਾ ਯਾ ਥੈਂਕ ਯੂ ਜੀ ਥੈਂਕ ਯੂ ਸਾਡੀ ਪ੍ਰੈਸ ਕਾਨਫਰੰਸ ਤੁਹਾਡੇ ਕੋਲ ਬਹੁਤ देर बालਤ ਹੋਈ ਹੈ ਕਿਉਂ ਕਰਕੇ ਜਮਾਨਾ ਬਦਲ ਗਿਆ ਹੈ ਜਦੋਂ ਮੋਦੀ ਸਾਹਿਬ ਆਏ ਹੈ ਜਦ ਹੀ ਹਿੰਦੂਤਵਾ ਉੱਤੇ ਆਈリエ ਉਤੋਂ ਬਾਅਦ ਸਾਡੀਆਂ ਠੱਟ ਗਿੰਤੀਆਂ ਦਾ ਦਬਾਅ ਬਹੁਤ ਘਟ ਗਿਆ ਤੇ ਕਈ ਆਖਬਾਰਾ ਹਿੱਤੀ ਹੈ ਜਿਹੜਾ ਸਾਡਾ ਨਾਂ ਲੈਣ ਤੋਂ ਨਹੀਂ ਚਾਹੁੰਦੇ ਉਹਨਾਂ ਨੂੰ ਦੱਸਿਆ ਕਿ ਹੈ ਕਿ ਜੇ ਇਹੋ ਜਿਹੇ ਬੰਦਿਆਂ ਦੇ ਤੁਸੀਂ ਨਾਂ ਦਿਓਗੇ ਤਾ ਇਨਾਂ ਲੋਕਾਂ ਤੇ ਇਨਾਂ ਦੀ ਸੋਚ ਨੂੰ ਆਕਸੀਜਨ ਮਿਲ ਰਿਹਾ ਹੈ ਸੋ ਇਹ ਬੜਾ ਤਕੜਾ ਪ੍ਰੈਸ ਕਲੱਬ ਹੈ ਮੈਂ ਬੇਨਤੀ ਕਰੂੰਗਾ ਕਿ ਆਪਾਂ ਨੂੰ ਜਰਨਲਿਜ਼ਮ ਦੇ ਵਿੱਚ ਇਹੋ ਜਿਹੇ ਵਖਰੇਵਾਂ ਨਹੀਂ ਕਰਨਾ ਚਾਹੀਦਾ ਔਰ ਅਸੀਂ ਆਪਣੀ ਇਲੈਕਸ਼ਨਾਂ ਲਈ ਤਿਆਰ ਹੋ ਕੇ ਆਏ ਹਾਂ ਮੈਂ ਬਹੁਤ ਕੰਮ ਕੀਤਾ ਹੈ ਪਿੰਡਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਤੇ ਜਿਵੇਂ ਦਵਾ ਕਰਦੀ ਹੈ ਭਾਜਪੀ ਤੇ ਮੋਦੀ ਸਰਕਾਰ ਦੀ ਗਰੀਬੀ ਖਤਮ ਹੋ ਗਈ ਹੈ ਗਰੀਬੀ ਜੁਹੁੰਦੇ ਕਿਉਂ ਹੈ ਜਦੋਂ ਮੈਂ ਪਹਿਲਾ 1999 ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ ਸੀਗਾ ਅੱਜ ਵੀ ਜੇ ਤੁਸੀਂ ਸਵੇਰੇ ਸੜਕਾਂ ਤੇ ਜਾਓਗੇ ਤਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਬੀਬੀਆਂ ਨੇ ਸਰਾਂਦਰ ਤੇ ਪੰਡਾ ਪੱਠੇ ਦੀਆਂ 28 ਹੋਈਆਂ ਤੇ ਉਹ ਆਪਣੇ ਡੰਗਰਾਂ ਨੂੰ ਜਾਖ ਦੇਣ ਗਿਆ ਕੋਈ ਖੋਖੇ ਦੇ ਸਾਥ ਨਹੀਂ ਕੋਈ ਗੈਸ ਨਹੀਂ ਕੋਈ ਕੁਛ ਨਹੀਂ ਹੈਗਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਨਹੀਂ ਆਈ ਉਹਨਾਂ ਦਾ ਕਮਰਾ ਸਿਰਫ ਇੱਕ ਹੈ ਜਿੱਥੇ ਸਾਲ ਦੇ ਵਿੱਚ ਜੇ ਉਹਨਾਂ ਦੀ ਧੀ ਤੇ ਜਵਾਈ ਆ ਜੇ ਉਹ ਵੀ ਉਸੇ ਕਮਰੇ ਛੁੰਦਾ ਜੇ ਉਹਨਾਂ ਦੇ ਮੁੰਡਾ ਤੇ ਨੂੰ ਹੋਵੇ ਉਸੇ ਕਮਰੇ ਛੁੰਦਾ ਜੇ ਉਹਨਾਂ ਦੇ ਕੋਲੇ ਮੱਝ ਹੋਵੇ ਜਾਂ ਗਾਂ ਹੋਵੇ ਸਰਦੀ ਜਦੋਂ ਕੜਾਕੇ ਦੀ ਪੈਂਦੀ ਹੈ ਉਦੋਂ ਉਹ ਮੱਝ ਜਾਂ ਗਾਂ ਵੀ ਉਸੇ ਕਮਰੇ ਦੇ ਵਿੱਚ ਹੁੰਦੀ ਹੈ ਇਹ ਅੱਥੀ ਦੇਖੇ ਹਾਲਾਤ ਅੱਜ ਜਦੋਂ ਇੰਡੀਆ ਕੰਦਰ ਸਾਨੂੰ ਅੰਗਰੇਜ਼ਾਂ ਤੋਂ ਰਾਹਤ ਮਿਲੀ ਹੈ ਸਾਨੂੰ ਆਜ਼ਾਦੀ ਮਿਲੀ ਹੈ ਆਜ਼ਾਦੀ ਦੇ ਸਮੇਂ ਗੰਗਾ ਬਹੁਤ ਪਵਿੱਤਰ ਦਰਿਆ ਹੈ ਇਹ ਮੰਨਿਆ ਜਾਂਦਾ ਹੈ ਸਾਡੀ ਗ੍ਰੰਥਾਂ ਦੇ ਵਿੱਚ ਪਰ ਜਦੋਂ ਇਹ ਗ੍ਰੇਜ ਗਏ ਹੈ ਇਹਦੇ ਵਿੱਚ ਸਾਰਾ ਸੀਵਰੇਜ ਸਾਰਾ ਲੈਟਰਨ ਦਾ ਗੰਦ ਸਾਰਾ ਮਿਊਨਿਸਪਲ ਦਾ ਗੰਦਾ ਸਾਰੀਆਂ ਫੈਕਟਰੀਆਂ ਦਾ ਗੰਦਾ ਜਮੜੇ ਦੀਆਂ ਫੈਕਟਰੀਆਂ ਦਾ ਗੰਦਾ ਸਾਰਾ ਗੰਦਾ ਦੇ ਵਿੱਚ ਪੈਂਦਾ ਹੈਗਾ ਹੁਣ ਮੈਨੂੰ ਤੁਸੀਂ ਦੱਸੋ ਜੀ ਐਫਜੀ ਜ਼ਾਦੀ ਜੀ ਦੇ ਵਿੱਚ ਹਿੰਦੂ ਦੀ ਮੈਜੋਰਟੀ ਹੋਗੀ ਹਿੰਦੂ ਦਾ ਮੁਲਕ ਹੋ ਗਿਆ ਤੇ ਜੇ ਉਹ ਆਪਣੇ ਪਗਿੰਦਰ ਦਰਿਆ ਨੂੰ ਨਹੀਂ ਸਾਹਮਣੇ ਦਾ ਤੇ ਫਿਰ ਤੁਹਾਨੂੰ ਤੇ ਮੈਨੂੰ ਕਿਹੜਾ ਸੰਪਰਕ ਰਿਵਾਉ ਉਤਾਰ ਮੇਰਾ ਮਤਲਬ ਹੈ ਕਿ ਉਥੋਂ ਦੇ ਮੇਰਾ ਮਤਲਬ ਹੈ ਕਿ ਉਥੋਂ ਦੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਬਨਾਰਸ ਤੋਂ ਐਮਪੀ ਬਣ ਕੇ ਆਦੇ ਤੇ ਉਥੋਂ ਦਾ ਸਾਰਾ ਮਿਊਨਿਸਪੈਲਿਟੀ ਦਾ ਗੰਦ ਜੰਗਾ ਦੇ ਵਿੱਚ ਸਿੱਖਦੇ ਸੋ ਇਹੋ ਜਿਹੀ ਸਥਿਤੀ ਦੇ ਵਿੱਚ ਔਰ ਉਹਨਾਂ ਨੂੰ ਮਾਫਜ਼ਾ ਬਿਲਕੁਲ ਨਹੀਂ ਮਿਲਿਆ ਇਸ ਸੜ ਮਿਲਾ ਰੁਪਿਆ ਕਿਸੇ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ ਜਦਕਿ ਡਿਪਟੀ ਕਮਿਸ਼ਨਰ ਨੇ ਮੀਟਿੰਗ ਬੁਲਾਈ ਸੀਗੀ ਕਿ ਇਹਦਾ ਫੈਸਲਾ ਕੀ ਹੋਵੇ ਬਹਿਨੋ ਬਤੌਰ ਮੈਂਬਰ ਪਾਰਲੀਮੈਂਟ ਸਨਰੂ ਦਾ ਨਹੀਂ ਬੁਲਾਇਆ ਗਿਆ ਪਰ ਉਦੋਂ ਬਾਅਦ ਮੈਂ ਡੀਸੀ ਨੂੰ ਮਿਲਿਆ ਮੈਂ ਕਿ 100 ਰੁਪਿਆ ਹਰੇ ਘਰ ਦੇ ਵਿੱਚ ਦਿਓ ਸਾਰੀਆਂ ਨੌਜਵਾਨ ਵਿਦਵਾਨਾਂ ਹੈਗੀਆਂ ਐ ਇਨਨ ਨੂੰ ਨੌਕਰੀ ਦਿਓ ਤੇ ਇਨਨ ਦੇ ਘਰਾਂ ਬਲ ਦੇਖੋ ਕਿ ਕਿਵੇਂ ਥਰੇੜਾ ਆਈ ਹੋਈਆਂ ਕਿਵੇਂ ਟੁੱਟੇ-ਫੁੱਟੇ ਐ ਇਹ ਜੇ ਠੀਕ ਕਰਾ ਦੋ ਤਾਂ ਫਿਰ ਇਹ ਬਹੁਤ ਵਧੀਆ ਹੋਊਗਾ ਪਰ ਅਜੇ ਤੱਕ ਮੁਆਫਜ਼ਾ ਉਹ ਗਰੀਬਾਂ ਦੇ ਕੋਲੇ ਨਹੀਂ ਗਿਆ ਹੈ ਰ ਸੋ ਇਹ ਜਿਹੜੀਆਂ ਠੀਕਾਂ ਜਿਹੜੀਆਂ ਮੋਤੀ ਸਾਹਿਬ ਕਹਿੰਦੇ ਆ ਕਿ ਮੈਂ ਤਬਦੀਲੀ ਕਰਤੀ ਐ ਸਾਰਾ ਕੁਝ ਕਰਤਾ ਐ ਇਹ ਸਾਰਾ ਬਿਲਕੁਲ ਵੱਡੇ ਪੰਦਰ ਦੇ ਉੱਤੇ ਇਹ ਝੂਠ ਬੋਲਿਆ ਜਾ ਰਿਹਾ ਹੈ ਇਹ ਗੋਗਲਸ ਦਾ ਪ੍ਰੋਪਗੈਂਡਾ ਹੈਗਾ ਤੇ ਨਿਰਾਇਹ ਝੂਠ ਦਾ ਫਲ ਲੈ ਇਸ ਕਰਕੇ ਆਪਾਂ ਇਸ ਮੀਟਿੰਗ ਦੇ ਵਿੱਚ ਆਏ ਹੈ 2024 ਦੇ ਵਿੱਚ ਇਲੈਕਸ਼ਨ ਆ ਰਹੇ ਹੈ ਇਲੈਕਸ਼ਨਾਂ ਦੇ ਵਿੱਚ ਤੁਸੀਂ ਤੇ ਮੈਂ ਆਪਣਾ ਕੈਂਡੀਡੇਟ ਚੂਜ਼ ਕਰਦੇ ਹਨ ਔਰ 2 ਮਹੀਨੇ ਬਾਅਦ ਫੇਰ ચીਖਦੇ ਹੜਾ ਪੈਂਦਾ ਕਿ ਕੀ ਗਵਰਨਮੈਂਟ ਆ ਨਹੀਂ ਕੀਤਾ ਹੋ ਨਹੀਂ ਕੀਤਾ ਇਹ ਨਹੀਂ ਕੀਤਾ ਅੰਗਰੇਜ਼ੀ ਦੀ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਨਮਾਇंदा ਚੁਣਦੇ ਆ ਆਪਣੀ ਸਰਕਾਰ ਬਣਾਉਂਦੇ ਆ ਜਿਹੋ ਜਿਹੇ ਹਾਲਾਤੋ ਸਰਕਾਰ ਪੈਦਾ ਕਰਦੀ ਹੈ ਉਹੀ ਨੇ ਲੋਕ ਜ਼ਿੰਮੇਵਾਰ ਨੇ ਫਿਰ ਕੀ ਆਪਾਂ ਸੋਚ ਕੇ ਵੋਟ ਪਾਉਂਦੇ ਆਂ ਆ ਜਿਹੜੀ ਸ਼ਰਾਬ ਦੀ ਦੇਲੀ ਫੜੀ ਗਈ ਹੈ ਇਸ ਨੇ 10000 ਬੋਤਲਾਂ ਉੱਥੇ ਰੱਖੀਆਂ ਹੋਈਆਂ ਸੀਗੀਆਂ ਜੀ ਦਾ ਮਤਲਬ ਹੈ ਕਿ ਪੋਲਿਟਿਕਲ ਪਾਰਟੀਆਂ ਜਿਹੜੀਆਂ ਸ਼ਰਾਬ ਭੁੱਕੀ ਭੀਮ ਹੈਰਵੇਂ ਵੋਟਸ ਨੂੰ ਦੇ ਕੇ ਵੋਟ ਲੈਂਦੀਆਂ ਉਹਨ ਪੂਰੀ ਤਿਆਰੀ ਚ ਨੇ ਕਿ ਅਸੀਂ ਕਿੱਥੇ ਕਿੱਥੇ ਜਾ ਕੇ ਸ਼ਰਬਾਹ ਤੇ ਇਹ ਸਾਰੀਆਂ ਚੀਜ਼ਾਂ ਖਰੀਦਣੀਆਂ ਹੈਗੀਆਂ ਇਹ ਸਾਰੀਆਂ ਰਿਸਪੌਂਸਿਬਿਲਟੀਜ਼ ਸਾਰੀਆਂ ਪਾਰਟੀਆਂ ਦੇ ਉੱਤੇ ਹੈ ਉਹਦੇ ਵਿੱਚੋਂ ਕੋਈ ਵੀ ਐਫਜੀ ਨਹੀਂ ਹੈ ਜਿਹੜੀ ਕਹੇ ਕਿ ਅਸੀਂ ਇਹ ਜਿਹਾ ਕੰਮ ਨਹੀਂ ਕਰਦੇ ਹੈਗੇ ਸੋ ਅਸੀਂ ਸਾਰੇ ਰਿਸਪੌਂਸਿਬਲ ਆਏ ਜੇ ਹਰ ਜੀ ਸਾਨੂੰ ਸਰਕਾਰ ਮਿਲਦੀ ਹੈ ਹੁਣ ਇਹ ਮੀਟਿੰਗ ਸੱਤੀ ਗਈ ਹੈ ਕਿ ਸਾਡੇ ਹਰਜਿੰਦਰ ਸਿੰਘ ਜੀ ਜੱਖੂ ਜਿਹੜੇ ਸਾਡੇ ਨਾਲ ਪਹਿਲਾਂ ਸਾਡੇ ਜਨਰਲ ਸੈਕਟਰੀ ਸੀਗੇ ਉਸ ਗੱਲ ਨਾ ਕਰਤੇ ਇਹ ਪਾਰਟੀ ਤੋਂ ਸਤੀਫਾ ਦੇ ਦਿੱਤਾ ਸੀਗਾ ਅੱਜ ਸਾਨੂੰ ਬੜੀ ਖੁਸ਼ੀ ਹੈ ਮੇਰੇ ਖੱਬੇ ਬੈਠੇ ਹੈ ਇਹ ਹੁਣ ਸਾਡੀ ਪਾਰਟੀ ਦੇ ਵਿੱਚ ਵੱਡੇ ਆ ਗਏ ਹੈ ਇਨ ਨੂੰ ਵੱਡਾ ਹੌਸਲਾ ਦਿੱਤਾ ਜਾਊਗਾ ਤੇ ਇਹਨਾਂ ਦਾ ਹੀ ਜਿਹੜਾ ਐਕਸਪੀਰੀਅੰਸ ਹੈ ਉਹਦਾ ਸਾਨੂੰ ਬਹੁਤ ਫਾਇਦਾ ਅਸੀਂ ਲਵਾਂਗੇ ਇਲੈਕਸ਼ਨਸ ਦੇ ਪੁਸ਼ ਕੈਂਡੀਡੇਟਸ ਅੱਜ ਅਸੀਂ ਅਨਾਉਂਸ ਕਰਨਾ ਚਾਹੁੰਦੇ ਹਣੀ ਆ ਉਹ ਲਿਸਟ ਕਿੱਥੇ ਹੈ ਉਹ ਹੋਣੀ ਹੈ ਕੈਂਡੀਡੇਟ ਬੁਦੀ ਬੁਦੀ ਬਹੁਤ ਸਾਰੇ ਕੈਂਡੀਡੇਟਸ ਨੇ ਆਜੋ ਹਾਂਜੀ ਨਨਪੁਰ ਸਾਹਿਬ ਤੋਂ ਸ੍ਰੀ ਜਸਵੰਤ ਕੁਸ਼ਲਪਾਲ ਸਿੰਘ ਮਾਣੂ ਚੁਣਿਆ ਜੀ ਲੁਧੇਹਾਣੇ ਤੋਂ ਅਮਰਪਾਲ ਸਿੰਘ ਸੰਧਰੇ ਨੂੰ ਫ੍ਰੀਪੋਰਟ ਤੋਂ ਬਲਦੇਵ ਸਿੰਘ ਗਗੜਾ ਸਾਹਿਬ ਹੈ ਸਮਰੂਰ ਤੋਂ ਮੈਂ ਖੁਦ ਹੈਗਾ ਹਾਂ ਪਟਿਆਲੇ ਤੋਂ ਪ੍ਰੋਫੈਸਰ ਮਨਜਪਾਲ ਸਿੰਘ ਹੈ ਕਰਨਾਲ ਤੋਂ ਹਰਜੀਤ ਸਿੰਘ ਵਰਕੇ ਕੀ ਹੈ ਪੁਰਖhetra ਤੋਂ ਖਜਾਨ ਸਿੰਘ ਹੈ ਕੀ ਹੈ ਬਾਕੀ ਦੇ ਥੋੜੇ ਜਿਹਾ ਹੋਰ ਕੈਂਡੀਡੇਟ ਹੈਗੇ ਆ ਉਹਨਾਂ ਦੀ ਲਿਸਟ ਅਸੀਂ ਫੇਰ ਦਵਾਗੇ ਮੈਂ ਇੱਕ ਵਾਰੀ ਫੇਰ ਪੜ੍ਹ ਦਿੰਦਾ ਅਨੰਤਪਾਲ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ ਲੋਹੇਹੜੀ ਤੋਂ ਅਨਪਾਲ ਸਿੰਘ ਸੰਦਰਾ ਜੀ ਫ੍ਰੀਪੋਰਟ ਤੋਂ ਬਲਦੀਪ ਸਿੰਘ ਗਗੜਾ ਸਾਹਿਬ ਸਗਰੂਤੋਂ ਮੈਂ ਖੁੱਤ ਦੇ ਪਟਿਆਲੀਆਂ ਤੋਂ ਪ੍ਰੋਫੈਸਰ ਬੰਦਪਾਲ ਸਿੰਘ ਆ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਇਲੈਕਸ਼ਨਾਂ ਦੇ ਲਈ ਡਿਟ੍ਰੇਨ ਕੀਤੀ ਹੈ ਤੇ ਅਸੀਂ ਲੜਨ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦਾ ਨਾਮ ਨਹੀਂ ਹੈ ਕਿਉਂਕਿ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈ ਜੀ